ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਆਪਾਂ ਬਣਾ ਰਹੇ ਸੀ ਜੀ ਪੇਠਾ ਕੱਦੂ ਦੀ ਸਬਜ਼ੀ ਤੇ ਵਲੋਗ ਕਰ ਲਿਆ ਆਪਾਂ ਸ਼ੁਰੂ, ਠੀਕ ਹੈ ਜੀ। ਤੇ ਕੱਟ ਕੇ ਆਪਾਂ ਸਬਜ਼ੀ ਕਰ ਲਈ ਤਿਆਰ ਜੀ। ਇੱਥੇ ਕਰ ਰਹੇ ਸੀ ਜੀ ਆਪਾਂ ਮਿਰਚਾਂ ਤੇ ਕੜਾਹੀ ਰੱਖ ਲਈ ਜੀ। ਕੜਾਹੀ 'ਚ ਪਾ ਲਿਆ ਆਪਾਂ ਤੇਲ ਤੇ ਨਾਲ ਬਣਾਵਾਂਗੇ ਜੀ ਆਪਾਂ ਚੌਲ, ਚਿੱਟੇ ਚੌਲ ਬਣਾਵਾਂਗੇ ਜੀ। ਤੇ ਕੱਦੂ ਦੀ ਸਬਜ਼ੀ ਨਾਲ ਸੋਹਣੇ ਲੱਗਦੇ ਜੀ ਚੌਲ। ਤੇ ਅੱਜ ਮੌਸਮ ਨਾ ਰਾਤ ਦਾ ਖਰਾਬ ਜਿਹਾ ਹੋਇਆ ਪਿਆ ਜੀ ਤੇ ਬਾਹਰ ਬਸ ਠੰਡਾ ਠੰਡਾ ਮੌਸਮ ਹੋਇਆ ਪਿਆ ਜੀ ਤੇ ਦੁਪਹਿਰੇ ਵੀ ਕਿਣ ਮਿਣ ਜੀ ਹੋਈ ਜਾ ਰਹੀ ਹੈ ਦੁਪਹਿਰ ਦੀ, ਠੀਕ ਹੈ ਜੀ। ਤੇ ਇੱਥੇ ਆਪਾਂ ਸ਼ਾਮ ਦੀ ਤਿਆਰੀ ਕਰ ਰਹੇ ਸੀ ਜੀ ਸਬਜ਼ੀ ਦੀ। ਮੈਂ ਕਿਹਾ ਚਲੋ ਅੱਜ ਬਲੌਗ ਬਣਾ ਲੈਂਦੇ ਹਾਂ ਜੀ, ਕਿੰਨੇ ਦਿਨਾਂ ਬਾਅਦ ਬਲੌਗ ਬਣਾਇਆ ਜੀ ਆਪਾਂ। ਤੇ ਚੌਲ ਆਪਾਂ ਪਹਿਲਾਂ ਬਣਾ ਕੇ ਰੱਖ ਲਏ ਜੀ, ਠੀਕ ਆ ਜੀ। ਚੌਲ ਆਪਾਂ ਥੋੜ੍ਹੀ ਬਣਾਏ ਆ ਜੀ ਨਿਆਣੇ ਜੋਗਰ ਤੇ ਨਿਆਣੇ ਖਾ ਕੇ ਖੁਸ਼ ਆ ਜੀ ਚੌਲ। ਤੇ ਆਪਾਂ ਤਾਂ ਵੈਸੇ ਰਾਤ ਨੂੰ ਘੱਟ ਹੀ ਖਾਂਦੇ ਹਾਂ ਜੀ। ਤੇ ਲਓ ਜੀ, ਆਪਣਾ ਤੇਲ ਹੋ ਗਿਆ ਗਰਮ ਤੇ ਆਪਾਂ ਪਾ ਦਿੰਦੇ ਥੋੜ੍ਹਾ ਜਿਹਾ ਮੇਥੀ ਦਾਣਾ, ਠੀਕ ਆ ਜੀ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਜੀ। ਇਧਰ ਆਪਣਾ ਲਸਣ ਆਦਾ ਕੱਟਿਆ ਪਿਆ ਜੀ। ਤੇ ਆਪਾਂ ਮਿਰਚਾਂ ਗ੍ਰਾਈਂਡ ਕਰ ਲਈਆਂ ਤੇ ਆਪਾਂ ਟਮਾਟਰ ਵੀ ਕੱਟ ਕੇ ਰੱਖ ਲਏ। ਇਹਨੇ ਆਪਣਾ ਆਦਾ ਲਸਣ ਹੁੰਦਾ ਜੀ ਤੇ ਆਪਾਂ ਤਾਂ ਸਮਾਰ ਲੈਂਦੇ ਹਾਂ ਧਨੀਆ ਜੀ, ਧਨੀਆ ਵੀ ਕੱਟ ਲਾਂਗੇ ਜੀ। ਇਹ ਅੱਜ ਆਪਾਂ ਪੇਠੇ ਕੱਦੂ ਨਾਲ ਲਿਆਂਦਾ ਜੀ ਤੇ ਕੱਲ੍ਹ ਆਪਾਂ ਧਨੀਆ ਸਮਾਰ ਕੇ ਰੱਖ ਲਿਆ ਸੀ ਸਾਰਾ ਤੇ ਇਹ ਮੈਂ ਚਲੋ ਪਾ ਲੈਂਦੇ ਹਾਂ, ਨਹੀਂ ਖਰਾਬ ਹੋ ਜਾਏਗਾ। ਲਓ ਜੀ, ਧਨੀਆ ਆਪਾਂ ਲਿਆ ਸਮਾਰ। ਐਸੇ 'ਚ ਆਪਾਂ ਬੋਟੀ 'ਚ ਕੱਟ ਲਾਂਗੇ ਧਨੀਆ ਵੀ।
ਲਓ ਜੀ, ਆਪਣਾ ਇਹ ਹੋ ਗਿਆ ਜੀ ਇੱਧਰ, ਤੇ ਆਪਾਂ ਪਾ ਦਿੰਦੇ ਹਾਂ ਸਬਜ਼ੀ ਜੀ, ਪੇਠਾ ਕੱਦੂ। ਤੇ ਨਾਲ ਹੀ ਪਾਵਾਂਗੇ ਜੀ ਆਪਾਂ ਟਮਾਟਰ, ਤੇ ਚੰਗੀ ਤਰ੍ਹਾਂ ਭੁੰਨਾਂਗੇ ਜੀ, ਢੱਕ ਕੇ ਪਕਾਵਾਂਗੇ। ਨਾਲ ਹੀ ਪਾ ਦਿੰਦੇ ਆਪਾਂ ਮਿਰਚ। ਆਪਾਂ ਢੱਕ ਕੇ ਪਕਾ ਲਾਂਗੇ ਜੀ। ਤੇ ਲਓ ਜੀ, ਹੁਣ ਆਪਾਂ ਨਾ ਅਚਾਰ ਵੀ ਪਾਵਾਂਗੇ ਅੱਜ ਹੀ, ਠੀਕ ਹੈ ਜੀ। ਇੱਧਰ ਆਪਾਂ ਸਾਰੇ ਮਸਾਲੇ ਲੈ ਲਏ ਜੀ ਸੁੱਕੇ, ਕਾਲੀਆਂ ਮਿਰਚਾਂ ਲੈ ਲਈਆਂ, ਜੀਰਾ ਲੈ ਲਿਆ, ਸੌਂਫ ਲੈ ਲਈ ਜੀ, ਤੇ ਸਾਰੇ ਮਸਾਲੇ ਲੈ ਲਏ, ਠੀਕ ਹੈ ਜੀ। ਤੇ ਨਾਲੇ ਆਪਾਂ ਭੁੰਨ ਲਾਂਗੇ ਜੀ ਉੱਧਰ ਆਪਣੀ ਸਬਜ਼ੀ ਵੀ, ਟਮਾਟਰ ਭੁੰਨੇ ਗਏ ਤੇ ਮਿਰਚਾਂ ਭੁੰਨੀ ਗਈਆਂ। ਹੁਣ ਮਸਾਲੇ ਪਾ ਦਿੰਦੇ ਆ ਜੀ ਆਪਾਂ, ਲੂਣ ਮਿਰਚ, ਠੀਕ ਹੈ। ਲਓ ਜੀ, ਹੁਣ ਪਾ ਦਿੰਦੇ ਆਪਾਂ ਲੂਣ ਮਿਰਚ। ਆਪਾਂ ਪਾਣੀ ਬਿਲਕੁਲ ਨਹੀਂ ਪਾਉਣਾ ਜੀ ਪੇਠਾ ਕੱਦੂ ਦੀ ਸਬਜ਼ੀ 'ਚ। ਟਮਾਟਰ ਵੀ ਐਨ ਪੱਕ ਗਏ ਜੀ, ਮਿਰਚਾਂ ਵੀ। ਇੱਕ ਚਮਚ ਪਾ ਦਿੰਦੇ ਆਪਾਂ ਹਲਦੀ ਦਾ ਜੀ, 2 ਚਮਚ ਪਾਵਾਂਗੇ ਨਮਕ ਦੇ ਜੀ, ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਦੇਗੀ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਜੀ। ਸੁੱਕੀਆਂ ਮਿਰਚਾਂ ਪਾ ਦਿੰਦੇ ਹਾਂ ਜੀ ਲਾਲ, ਥੋੜ੍ਹੀਆਂ ਪਾਵਾਂਗੇ ਜੀ, ਪਹਿਲਾਂ ਆਪਾਂ ਹਰੀਆਂ ਪਾਈਆਂ। ਚੰਗੀ ਤਰ੍ਹਾਂ ਮਿਕਸ ਕਰਕੇ ਸਬਜ਼ੀ ਨੂੰ ਦੇਵਾਂਗੇ ਢੱਕ ਜੀ, ਤੇ ਨਾਲੇ ਆਪਣੀ ਸਬਜ਼ੀ ਹੋ ਜਾਏਗੀ, ਨਾਲੇ ਆਪਾਂ ਮਸਾਲੇ ਭੁੰਨ ਲਾਂਗੇ। ਤੇ ਫਿਰ ਰੱਖ ਦਾਂਗੇ ਜੀ ਆਪਾਂ ਤੇਲ ਗਰਮ ਹੋਣਾ ਅਚਾਰ ਲਈ। ਇਹਦੀ ਭਾਫ ਨਾਲ ਹੀ ਹੋ ਜਾਏਗੀ ਜੀ ਸਬਜ਼ੀ। ਗੈਸ ਬੰਦ ਹੋ ਗਈ ਲੱਗਦਾ।
ਕਈ ਵਾਰ ਨਾ ਪਤਾ ਨਹੀਂ ਕਿਆ ਹੋ ਜਾਂਦਾ ਬਲਦੇ ਬਲਦੇ ਨੂੰ ਜੀ ਗੈਸ ਨੂੰ। ਜੀ ਆਪਾਂ ਮਸਾਲੇ ਸਾਰੇ ਪਾ ਦਿੰਦੇ ਆ ਤੇ ਇੱਧਰ ਕੱਟ ਲਾਂਗੇ ਆਪਾਂ ਧਨੀਆ ਜੀ। ਗੈਸ ਨੂੰ ਆਪਾਂ ਘੱਟ ਕਰ ਦਿੰਦੇ ਹਾਂ ਜੀ, ਤੇ ਸਬਜ਼ੀ ਥੱਲੇ ਨੀਚੇ ਨਹੀਂ ਲੱਗਣੀ ਜੀ। ਤੇ ਹੁਣ ਵੀ ਮੀਂਹ ਆਏਗਾ ਜੀ, ਮੌਸਮ ਐਨ ਹੋਇਆ ਪਿਆ ਹੈਗਾ ਠੰਡਾ ਠੰਡਾ। ਪਹਿਲਾਂ ਚੌਲ ਬਣਾਉਣੇ ਨੂੰ ਮੇਰਾ ਦਿਲ ਬਿਲਕੁਲ ਵੀ ਨਹੀਂ ਸੀ ਕਰ ਰਿਹਾ ਮਨ, ਤੇ ਬੱਚਿਆਂ ਕਰਕੇ ਬਣਾਉਣੇ ਪੈ ਗਏ ਜੀ ਆਪਾਂ ਨੂੰ। ਧਨੀਆ ਆਪਾਂ ਧੋ ਕੇ ਰੱਖਤਾ ਜੀ। ਆਪਾਂ ਪਾ ਦਿੰਦੇ ਹਾਂ ਇਹਦੇ ਵਿੱਚ ਤੇਲ। ਤੇਲ ਨੂੰ ਕਾੜ ਲਾਂਗੇ ਜੀ ਅਚਾਰ ਬਣਾਉਣੇ ਵਾਸਤੇ। ਤੇ ਮਸਾਲੇ ਆਪਣੇ ਚੰਗੀ ਤਰ੍ਹਾਂ ਭੁੰਨੇ ਗਏ ਜੀ, ਤਿੜਕ ਗਏ। ਗੈਸ ਨੂੰ ਕਰ ਦਿੰਦੇ ਆਪਾਂ ਬੰਦ। ਬੰਦ ਠੰਡੇ ਹੋ ਜਾਣਗੇ, ਫਿਰ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਖੁਸ਼ਬੂ ਇੰਨੀ ਸੋਹਣੀ ਆਉਣ ਲੱਗ ਗਈ ਮਸਾਲਿਆਂ ਦੀ। ਫਿਰ ਆਪਾਂ ਤੇਲ ਕਾੜ ਲਈਏ ਜੀ। ਲਓ ਜੀ, ਤੇਲ ਵੀ ਆਪਾਂ ਠੰਡਾ ਕਰ ਲਿਆ ਤੇ ਮਸਾਲੇ ਵੀ ਆਪਾਂ ਕਰ ਲਏ ਜੀ। ਤੇ ਹੁਣ ਪਾਵਾਂਗੇ ਜੀ ਆਪਾਂ ਅਚਾਰ। ਸਬਜ਼ੀ ਆਪਣੀ ਹੋ ਗਈ ਜੀ, ਗੈਸ ਕਰਤਾ ਆਪਾਂ ਬੰਦ। ਹੁਣ ਪਾ ਦਾਂਗੇ ਜੀ ਆਪਾਂ ਮਸਾਲਾ ਆਪਾਂ ਪਾ ਤਾ ਜੀ। ਤੇ ਹੁਣ ਪਾਵਾਂਗੇ ਥੋੜ੍ਹੀਆਂ ਜਿਹੀ ਆਪਾਂ ਇੱਕ ਚਮਚ ਸੁੱਕੀ ਮਿਰਚ ਦਾ ਜੀ, ਥੋੜ੍ਹੀ ਪਾਵਾਂਗੇ ਦੇਗੀ ਮਿਰਚ, ਇੱਕ ਚਮਚੀ ਪਾਵਾਂਗੇ ਜੀ ਆਪਾਂ ਹਲਦੀ ਦਾ।
1.5 ਚਮਚ ਪਾਵਾਂਗੇ ਜੀ ਆਪਾਂ ਨੂਣ, ਤਾਂ ਨੂਣ ਫੇਰ ਪਾ ਲਾਂਗੇ ਜੀ ਆਪਾਂ, ਜੇ ਆਪਾਂ ਨੂੰ ਘੱਟ ਲੱਗਿਆ। ਤੇ ਅਚਾਰ ਆਪਾਂ ਪਹਿਲਾਂ ਵੀ ਪਾਇਆ ਸੀ ਜੀ, ਉਹ ਆਪਾਂ ਵੀਡੀਓ ਬਣਾਈ ਹੈ ਜੀ, ਉਹ ਭੈਣ ਨੂੰ ਦੇਤਾ ਸੀ ਜੀ ਆਪਾਂ ਬਣਾ ਕੇ। ਇੱਧਰ ਪਾਇਆ ਸੀ ਜੀ ਆਪਾਂ ਲਸਣ ਦਾ ਅਚਾਰ, ਲਸਣ ਦਾ ਆਪਾਂ ਰੱਖ ਲਿਆ ਜੀ। ਇਹ ਵੀ ਬਹੁਤ ਵਧੀਆ ਬਣਿਆ ਸੀ ਜੀ। ਠੀਕ ਹੈ ਜੀ। ਤੇ ਠੰਡਾ ਕਰ ਲਿਆ ਸੀ ਜੀ ਆਪਾਂ ਤੇਲ। ਤੇਲ ਠੰਡਾ ਹੀ ਕਰਕੇ ਪਾਉਣਾ ਜੀ। ਤੇ ਇਹ ਆਪਾਂ ਨਾ 2-3 ਦਿਨ ਹੋ ਗਏ ਜੀ ਇਹਨਾਂ ਨੂੰ ਆਪਾਂ ਧੁੱਪ ਲਵਾ ਰਹੇ ਸੀ। ਕੱਲ੍ਹ ਦਾ ਤਾਂ ਮੌਸਮ ਖਰਾਬ ਹੋਇਆ ਪਿਆ ਸੀ, ਅੱਜ ਵੀ ਆਪਾਂ ਪੱਖਾ ਚਲਾਤਾ ਸੀ ਇਹਦੇ ਉੱਪਰ। ਤੇ ਗਾਜਰਾਂ ਨੇ, ਮਿਰਚਾਂ ਨੇ, ਗੋਭੀ ਹੈ ਜੀ ਤੇ ਅਦਰਕ ਆ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ। ਕੱਢ ਲਾਂਗੇ ਆਪਾਂ ਫਿਰ ਭਾਂਡੇ 'ਚ। ਉਹ ਡੱਬਾ ਤਾਂ ਆਪਣਾ ਕੰਟੇਨਰ ਭੈਣ ਨੂੰ ਦੇਤਾ ਸੀ ਆਪਾਂ ਅਚਾਰ ਵਾਲਾ। ਲਓ ਜੀ, ਅਚਾਰ ਆਪਾਂ ਮਿਕਸ ਕਰ ਲਿਆ, ਠੀਕ ਹੈ ਜੀ। ਤੇ ਲਓ ਜੀ, ਆਪਣੀ ਸਬਜ਼ੀ ਵੀ ਬਣ ਕੇ ਹੋ ਗਈ ਤਿਆਰ ਜੀ, ਠੀਕ ਹੈ ਜੀ। ਸਬਜ਼ੀ ਆਪਾਂ ਗੈਸ ਬੰਦ ਕਰਤਾ ਸੀ, ਫਿਰ ਆਪਾਂ ਅਚਾਰ ਪਾਉਣ ਲੱਗ ਗਏ ਸੀ। ਤੇ ਲਓ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।